ਅੰਮ੍ਰਿਤਸਰ ਦਾ ਜਿਹੜਾ ਹੈ, ਇੱਥੋਂ ਜਿਹੜਾ ਨਿਕਲਣ ਵਾਲੀ ਹਵਾ, ਜ਼ਹਿਰੀਲੀ ਹਵਾ, ਜ਼ਹਿਰੀਲਾ ਪਾਣੀ।
ਸਾਡਾ ਇਹ ਜਿਹੜਾ ਵਾ ਪ੍ਰੋਜੈਕਟ ਹੈ, ਕਿਉਂਕਿ ਪੰਜਾਬ ਗੌਰਮੈਂਟ ਕੋਲ ਪੈਸੇ ਘੱਟ ਹੁੰਦੇ ਆ, ਸੈਂਟਰ ਦਾ ਜੇ ਫੰਡਡ ਕਰੇਗਾ ਤੇ ਫਿਰ ਇਹ ਹੋਣਾ ਵਾ ਸਾਨੂੰ।
ਕੋਈ ਲੋੜ ਨਹੀਂ ਹੈ ਪੈਸੇ ਦੀ। ਜਿਹੜਾ ਹੈਗਾ ਇਜਾਜ਼ਤ ਲੈ ਕੇ ਕੀਤੀ ਹੈ। ਅੱਜ ਤੱਕ ਮੈਨੂੰ ਧਰਤੀ ਦੇ ਉੱਤੇ ਕੋਈ ਕੰਮ ਨਹੀਂ ਲੱਗਾ।
ਹਵਾ ਪਾਣੀ ਸਾਫ਼ ਕਰੋ।
ਫਿਰ ਮੈਂ ਤੁਹਾਨੂੰ ਦੱਸਾਂਗਾ ਕਿ ਕਵਰ ਹੋਣਾ ਨਹੀਂ ਸੋਲਵ ਹੋਣੀ, ਕਿਉਂਕਿ ਜਿਹੜੀ
ਇਹ ਇੱਕ ਵੱਡਾ ਪ੍ਰੋਜੈਕਟ ਆ। ਐਸੀ ਕੋਈ ਗੱਲ ਨਹੀਂ ਹੈ ਕਿ ਇਹਦਾ ਹੱਲ ਨਹੀਂ ਹੋਣਾ, ਇਹਦਾ ਹੱਲ ਜਲਦੀ ਹੋ ਜਾਣਾ ਹੈ। ਆਉਣ ਵਾਲੇ 5-7 ਸਾਲਾਂ ਦੇ ਵਿੱਚ ਤੁਸੀਂ ਦੇਖੋਗੇ ਕਿ ਇਹਦੇ ਉੱਤੇ ਕੋਈ ਨਾ ਕੋਈ ਕੰਮ ਸ਼ੁਰੂ ਹੋ ਚੁੱਕਾ ਹੈ।
ਦੇਖੋ ਜੀ, ਅੱਜ ਇੱਥੇ ਅੰਮ੍ਰਿਤਸਰ ਦੀਆਂ ਜਿੰਨੀਆਂ ਵੀ ਵਾਤਾਵਰਣ ਪ੍ਰੇਮੀ ਜਥੇਬੰਦੀਆਂ ਨੇ, ਆਹ ਸਾਰੀਆਂ ਇੱਥੇ ਇਸੇ ਲਈ ਇਕੱਠੀਆਂ ਹੋਈਆਂ ਕਿ ਬਹੁਤ ਹੀ ਪੁਰਾਣਾ ਲਟਕਦਾ ਮਸਲਾ। ਵੈਸੇ ਤੇ ਮਸਲੇ ਦੇਖੋ, ਅਸੀਂ ਹਰਿਆਵਲ ਪੰਜਾਬ ਤੋਂ ਆ। ਹਰਿਆਵਲ ਪੰਜਾਬ ਸੰਸਥਾ ਜਿਹੜਾ ਹਵਾ, ਪਾਣੀ, ਕੂੜਾ ਕਰਕਟ ਪ੍ਰਬੰਧਨ ਦਾ ਸਾਰਾ ਕੰਮ ਕਰਦਾ। ਅਸੀਂ ਵੀ ਬੜੇ ਚਿਰ ਤੋਂ ਸੁਚੇਤ ਸੀਗੇ, ਜਾਗਰਤ ਕਰ ਰਹੇ ਸੀਗੇ। ਅੱਜ ਇੱਥੇ ਪਹੁੰਚੇ ਹਾਂ। ਸਾਡੇ ਦਲਜੀਤ ਸਿੰਘ ਕੋਹਲੀ ਜਿਹੜੇ, ਜਿਨ੍ਹਾਂ ਦਾ ਡ੍ਰੀਮ ਪ੍ਰੋਜੈਕਟ ਸੀਗਾ ਤੁੰਗ ਢੱਬ ਡਰੇਨ ਤੇ, ਉਹਨਾਂ ਬੜੀ ਵਾਰੀ ਇੱਥੇ ਪ੍ਰੋਟੈਸਟ ਵੀ ਕੀਤਾ, ਪਰ ਕੰਮ ਨਹੀਂ ਹੋਇਆ। ਮੈਂ ਦੱਸਦਾ ਕਿ ਅੱਜ ਅੰਮ੍ਰਿਤਸਰ ਦਾ ਪੋਲਿਊਸ਼ਨ ਲੈਵਲ ਜਿਹੜਾ ਵਾ, ਉਹ ਤਿੰਨ ਗੁਣਾ ਜ਼ਿਆਦਾ WHO ਦੇ ਰਿਕਮੈਂਡੇਸ਼ਨ ਤੋਂ, ਹਾਂਜੀ, 125 ਤੋਂ ਲੈ ਕੇ 250 ਤੱਕ ਚੱਲ ਜਾਂਦਾ ਵਾ। ਜਦੋਂ ਕਿ ਪਾਣੀ ਦਾ ਜਿਹੜਾ TDS ਆ, ਉਹ ਵੀ ਜ਼ਹਿਰੀਲਾ ਪਾਣੀ ਹੈ, 500 ਦੇ ਉੱਤੇ ਚੱਲ ਗਿਆ। ਜੇ ਕੂੜੇ ਕਰਕਟ ਬਾਰੇ ਲਾਓ ਤੇ ਡੰਪ ਦਾ ਕਦੋਂ ਦਾ ਮਸਲਾ ਵਾ ਤਾਂ ਭਗਤਾਂ ਵਾਲੇ ਦਾ ਹੱਲ ਨਹੀਂ ਹੋ ਰਿਹਾ। ਸਰਕਾਰਾਂ ਲਾਰੇ ਲੱਪੇ ਲਾਉਂਦੀਆਂ। ਇਸ ਪ੍ਰੋਜੈਕਟ ਨੂੰ ਸੀਰੀਅਸਲੀ ਲੈਣ ਵਾਸਤੇ ਨੰਬਰ 1 ਤੇ ਜਿਹੜਾ ਪੋਲਿਊਸ਼ਨ ਡਿਪਾਰਟਮੈਂਟ ਤੇ ਲਗਾਮ ਖਿੱਚਣੀ ਬੜੀ ਜ਼ਰੂਰੀ ਸੀਗੀ, ਪਰ ਮੈਨੂੰ ਲੱਗਦਾ ਪੋਲਿਊਸ਼ਨ ਡਿਪਾਰਟਮੈਂਟ ਫੇਲ ਹੋ ਚੁੱਕਾ। ਕਿਸ ਤਰੀਕੇ ਨਾਲ ਹੋਇਆ ਇਹ, ਪੋਲੀਟੀਕਲ ਪ੍ਰੈਸ਼ਰ ਨਾਲ ਕਿ ਕਿਸ ਤਰੀਕੇ ਨਾਲ ਹੋਇਆ ਵਾ? ਇਹਨਾਂ ਨੂੰ ਜੇ ਇਹਦੇ 'ਚ ਪਵੇ ਹੀ ਸਾਫ਼ ਪਾਣੀ ਤੇ ਇਸ 'ਚ ਗੰਦਾ ਪਾਣੀ ਆਵੇ ਹੀ ਨਾ ਤੇ ਠੀਕ ਆ। ਹੁਣ ਇਸ ਵੇਲੇ ਅਸੀਂ ਨਹੀਂ ਚਾਹੁੰਦੇ ਕਿ ਆਹ ਜਿਹੜਾ ਗੰਦਾ ਪਾਣੀ ਆ, ਇਹਨੂੰ ਧੱਕ ਕੇ 10 ਕਿਲੋਮੀਟਰ ਅੱਗੇ ਕਰ ਦਈਏ, ਉੱਥੇ ਵੀ ਬੰਦੇ ਰਹਿੰਦੇ ਨੇ। ਜੇ ਇਹ ਪਾਕਿਸਤਾਨ ਥਾਣੀ ਹੋ ਕੇ ਸਮੁੰਦਰ ਵਿੱਚ ਜਾਂਦਾ ਤੇ ਉਹਦਾ ਵੀ, ਸਮੁੰਦਰ ਦਾ ਵੀ ਇਹ ਨਾਸ ਕਰੇਗਾ। ਇਹਦਾ ਹੱਲ ਇਹੋ ਹੀ ਆ ਕਿ ਇਹਨੂੰ ਜਿਹੜਾ ਇਹਦੇ ਵਿੱਚ ਸਾਫ਼ ਪਾਣੀ ਪਾਇਆ ਜਾਵੇ। ਹੁਣ ਜਿਹੜੇ ਇੰਡਸਟਰੀਜ਼ ਕਹਿ ਰਹੇ ਆ ਕਿ ਕੁਝ ਕੈਮੀਕਲ ਇਹੋ ਜਿਹੇ ਹੁੰਦੇ ਆ ਕਿ ਜਿਹੜੇ ਕਿ ਸਾਫ਼ ਹੋ ਹੀ ਨਹੀਂ ਸਕਦੇ, ਇਹਨਾਂ ਦਾ ਹੱਲ ਕੱਢਿਆ ਜਾਵੇ। ਤੇ ਇੱਥੇ ਅੱਜ ਇਸ ਮੌਕੇ ਦੇ ਉੱਤੇ ਜਿੰਨੇ ਕੈਂਡੀਡੇਟ ਸੀਗੇ ਕੰਟੈਸਟ ਕਰ ਰਹੇ, ਔਜਲਾ ਸਾਹਿਬ, ਅਨਿਲ ਜੋਸ਼ੀ ਜੀ, ਤਰਨਜੀਤ ਸਿੰਘ ਜੀ, ਆਪਣਾ ਇਹ ਸਾਰੇ ਬੰਦੇ ਜਿਹੜੇ ਆ ਇੱਥੇ ਹੋ ਕੇ ਗਏ ਨੇ ਤੇ ਵਾਅਦਾ ਕਰਕੇ ਗਏ ਆ, ਤੇ ਅਸੀਂ ਇਹਨਾਂ ਨੂੰ ਜਾਗਰਤ ਕਰਨ ਵਾਸਤੇ ਇਹ ਮੁਹਿੰਮ ਕੀਤੀ ਆ। ਸਾਨੂੰ ਆਸ ਹੈ ਕਿ ਅਗਲੇ ਸਾਲਾਂ ਦੇ ਵਿੱਚ ਇਹਦਾ ਕੋਈ ਯੋਗ ਹੱਲ ਕੱਢ ਕੇ ਅੰਮ੍ਰਿਤਸਰ ਨੂੰ ਸਾਫ਼ ਸੁਥਰਾ, ਪੋਲਿਊਸ਼ਨ ਫ੍ਰੀ, ਇਹਦਾ ਪਾਣੀ ਦਾ ਵੀ ਹੱਲ ਕੀਤਾ ਜਾਏਗਾ। ਪਾਣੀ ਵਾਸਤੇ ਮੈਂ ਕਹਿਣਾ ਚਾਹੁੰਦਾ, ਦੇਖੋ ਜੀ, ਪਾਣੀ ਇਹਦੇ ਵਿੱਚ ਜੇ 50-100 ਕਿਊਸਕ ਛੱਡ ਦਿੱਤਾ ਜਾਵੇ ਤੇ ਵੈਸੇ ਵੀ ਜਿਹੜਾ ਇਹ ਡਿਲਿਊਟ ਹੋ ਕੇ ਅਗਾਂਹ ਨਿਕਲ ਜਾਏਗਾ। ਰਾਵੀ ਦਾ ਪਾਣੀ ਪਾਕਿਸਤਾਨ ਨੂੰ 10,000 ਕਿਊਸਕ ਡੇਲੀ ਫ੍ਰੀ 'ਚ ਜਾ ਰਿਹਾ ਵਾ। ਪ੍ਰੋਜੈਕਟਸ ਬਣੇ ਨੇ, ਉੱਥੋਂ ਪਾਣੀ ਚੱਕ ਕੇ ਆਪਾਂ ਸਰਵਿਸ ਵਾਟਰ ਕਿੰਨੇ ਪਿੰਡਾਂ ਨੂੰ ਇੱਥੇ ਦੇ ਸਕਦੇ ਹਾਂ, ਅੰਮ੍ਰਿਤਸਰ ਤੇ ਗੁਰਦਾਸਪੁਰ ਡਿਸਟ੍ਰਿਕਟ ਨੂੰ। ਉਸ ਤੋਂ ਸਪੇਅਰ ਪਾਣੀ ਅਸੀਂ ਇੱਥੇ ਲਿਆ ਕੇ ਵਿੱਚ ਪਾ ਸਕਦੇ ਹਾਂ। ਪਰ ਪ੍ਰੋਜੈਕਟਸ ਪੰਜਾਬ ਦੇ ਵਿੱਚ ਇਹ ਦੇ ਹੀ ਨਹੀਂ ਰਹੇ। J&K ਹੋਰ ਸਟੇਟਾਂ ਨੂੰ ਜਿਹੜਾ ਸੈਂਟਰ ਫ੍ਰੀ 'ਚ ਫੰਡ ਦੇ ਦਿੰਦਾ, ਹਾਂਜੀ, ਪੰਜਾਬ ਦੇ ਵਿੱਚ ਫੰਡ ਨਹੀਂ ਦੇ ਰਹੇ, ਜਿਹੜਾ ਕਿ ਸਾਨੂੰ ਉਮੀਦ ਆ ਕਿ ਇਹ ਬੰਦੇ ਧਿਆਨ ਨਾਲ ਕਰਨਗੇ ਤੇ ਇਹਨੂੰ ਬਿਊਟੀਫਿਕੇਸ਼ਨ ਵੀ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ ਜੀ।
ਹੈ, ਗੁਰੂ ਪੀਰਾਂ ਦਾ ਸ਼ਹਿਰ ਹੈ, ਜਿਹਦੇ ਮੱਥੇ ਤੇ ਇੱਕ ਗੰਦਾ ਨਾਲੇ ਦਾ ਕਲੰਕ ਹੈ, ਉਹਨੂੰ ਦੂਰ ਕਰਨ ਵਾਸਤੇ ਉਹਨਾਂ ਨੇ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਕੀ ਸੋਚਿਆ ਹੈ?
ਇਹ ਅੰਮ੍ਰਿਤਸਰ ਗੁਰੂ ਨਗਰੀ ਜਿਹੜੀ ਹੈ, ਇਸ ਦਾ ਜਿਹੜਾ ਵਿਕਾਸ ਕਰੇਗਾ ਉਸ ਨੂੰ ਵੋਟਾਂ ਮੰਗਣ ਦੀ ਲੋੜ ਨਹੀਂ ਪੈਣੀ। ਗੁਰੂ ਰਾਮਦਾਸ ਮਹਾਰਾਜ ਜੀ ਦੇ ਆਸ਼ੀਰਵਾਦ ਨਾਲ ਹਮੇਸ਼ਾ ਹੀ ਐਮਪੀ ਰਹੇਗਾ। ਪਰ ਅਫਸੋਸ ਇਸ ਗੱਲ ਦਾ, ਕਈ ਸਰਕਾਰਾਂ ਆਈਆਂ, ਕਈ ਗਈਆਂ, ਕਈ ਐਮਪੀ ਆਏ, ਕਈ ਗਏ, ਪਰ ਅੰਮ੍ਰਿਤਸਰ ਵੱਲ ਕਿਸੇ ਨੇ ਧਿਆਨ ਨਹੀਂ ਦਿੱਤਾ।
ਔਰ ਗੁਰੂ ਅਮਰਦਾਸ ਐਵਨਿਊ ਵੈਲਫੇਅਰ ਐਸੋਸੀਏਸ਼ਨ ਦਾ ਮੈਂ ਪ੍ਰਧਾਨ ਹੈਗਾ। ਇੱਥੇ ਆਏ ਨੂੰ ਮੈਨੂੰ 3 ਸਾਲ ਹੋ ਗਏ। 3 ਸਾਲ ਦਾ ਮੈਂ ਇਸ ਨਾਲੇ ਦੇ ਮਗਰ ਲੱਗਾ ਹੋਇਆ ਵਾਂ। ਔਰ ਰੀਸੈਂਟਲੀ ਇੱਕ ਜਿਹੜੀ ਪ੍ਰੋਜੈਕਟ ਅਸੀਂ ਤਿਆਰ ਕੀਤਾ ਹੈ ਕਿ ਨਾਲੇ ਦੇ ਦੋਨੋਂ ਸਾਈਡ ਤੇ ਇੱਕ ਵੱਖਰੀਆਂ ਸੈਪਰੇਟ ਪਾਈਪਾਂ ਪਾਈਆਂ ਜਾਣ, ਜਿਨ੍ਹਾਂ ਦੇ ਵਿੱਚੋਂ ਦੀ ਇਹ ਜਿਹੜਾ ਐਫਲੂਐਂਟ ਵਾਟਰ ਹੈਗਾ ਹੈ, ਫੈਕਟਰੀਆਂ ਦਾ ਜਿਹੜਾ ਗੰਦਾ ਪਾਣੀ ਹੈ, ਉਹਦੇ ਵਿੱਚੋਂ ਨਿਕਲ ਜਾਵੇ ਔਰ ਉਸ ਪਾਈਪ ਦੇ ਇੱਕ ਸਰਟਨ ਜਗ੍ਹਾ ਦੇ ਉੱਤੇ ਆਊਟਲੈਟ ਵਾਸਤੇ ਇੱਕ ਹਵਾ ਨਿਕਲਣ ਵਾਸਤੇ ਇੱਕ ਉਹਨੇ ਖੰਭੇ ਲਾਤੇ ਜਾਣ।
ਇਹ ਜਿਹੜਾ ਨਾਲਾ ਵਾ, ਇਸ ਦੇ ਵਿੱਚ ਇਲਾਕਾ ਨਿਵਾਸੀਆਂ ਨੇ ਟਾਈਮ ਟਾਈਮ ਬਹੁਤ ਲੀਡਰਾਂ ਨੂੰ, ਐਮਐਲਏ, ਐਮਪੀਜ਼ ਨੂੰ ਬੜਾ ਅਪਰੋਚ ਕੀਤਾ ਵੀ ਇਸ ਨੂੰ ਇੱਥੋਂ ਕਵਰ ਕੀਤਾ ਜਾਏ ਜਾਂ ਇਸ ਨੂੰ ਅੰਡਰਗਰਾਉਂਡ ਕਰਕੇ ਸੀਵੇਜ ਟਰੀਟਮੈਂਟ ਪਲਾਂਟ ਨੂੰ ਕਨੈਕਟ ਕੀਤਾ ਜਾਏ।
ਕਿ ਜੇ ਤੁਹਾਡਾ ਇਸ ਮੁੱਦੇ ਤੇ ਕਿਸੇ ਚੋਣ ਮੈਨੀਫੈਸਟੋ ਦੇ ਵਿੱਚ ਇਸ ਨੂੰ ਤੁਸੀਂ ਨਹੀਂ ਉਭਾਰਿਆ, ਵਾਤਾਵਰਨ ਨੂੰ ਸ਼ੁੱਧ ਕਰਨ ਵਾਸਤੇ ਜੇ ਤੁਸੀਂ ਕੋਈ ਗੱਲ ਨਹੀਂ ਕੀਤੀ, ਤੇ ਅਸੀਂ ਲੋਕਾਂ ਨੂੰ ਜਾਗਰੂਕ ਕਰਾਂਗੇ ਕਿ ਇਹਨਾਂ ਉਮੀਦਵਾਰਾਂ ਦਾ ਜਿਨ੍ਹਾਂ ਦੇ ਚੋਣ ਮੈਨੀਫੈਸਟੋ ਦੇ ਵਿੱਚ ਵਾਤਾਵਰਨ ਨੂੰ ਸ਼ੁੱਧ ਕਰਨ ਵਾਸਤੇ ਕੋਈ ਗੱਲ ਨਹੀਂ, ਫਿਰ ਇਹਨਾਂ ਦਾ ਬਾਈਕਾਟ ਕੀਤਾ ਜਾਵੇ।